ਸਾਬਕਾ ਅਕਾਲੀ ਮੰਤਰੀ ਵੀ ਨਾਲ ਮੌਜੂਦ ਰਹਿਣਗੇ। ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ। ਪਿਛਲੇ 10 ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੋ ਕਿ ਸੇਵਾ ਨਿਭਾ ਰਹੇ ਸਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ, ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਸ ਦੇ ਬਾਅਦ ਅਖੀਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਗਈ। ਤਾਂ ਉਹਨਾਂ ਦੀ ਧਾਰਮਿਕ ਸਜ਼ਾ ਜੋ ਕਿ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਅੱਜ Sri Akal Takht Sahib sukhbir singh badal ਨਤਮਸਤਕ ਹੋਣਗੇ, ਜਿੱਥੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਵੇਗੀ ਤੇ ਇਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਦਰਅਸਲ 2 ਦਸੰਬਰ ਨੂੰ Sri Akal Takht Sahib ਦੇ ਇਤਿਹਾਸਕ ਫਸੀਲ ਤੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਗਿਆ ਸੀ Sri Akal Takht Sahib ਦੇ ਜਥੇਦਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਤਤਕਾਲੀ ਮੰਤਰੀਆਂ ਨੂੰ ਜੋ ਕਿ ਤਨਖਾਹ ਲਗਾਈ ਗਈ ਸੀ ਤੇ ਉਸ ਦੇ ਬਾਅਦ ਚ ਵੱਖ-ਵੱਖ ਗੁਰਧਾਮਾਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਤਤਕਾਲੀ ਮੰਤਰੀਆਂ ਦੇ ਵੱਲੋਂ ਜੋ ਕਿ ਸੇਵਾ ਕੀਤੀ ਗਈ, ਤਾਂ ਉਹ ਤਨਖਾਹ, ਉਹ ਸੇਵਾ ਪੂਰੀ ਹੋ ਚੁੱਕੀ ਹੈ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੋਈ ਜਾਣਕਾਰੀ, ਕਦੋਂ ਤੱਕ ਸੁਖਬੀਰ ਸਿੰਘ ਬਾਦਲ Sri Akal Takht Sahib ਨਤਮਸਤਕ ਹੋਣਗੇ, ਹੋਰ ਕਿਹੜੇ-ਕਿਹੜੇ ਤਤਕਾਲੀ ਮੰਤਰੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ?
ਬਿਲਕੁਲ, ਦੇਖੋ ਪਰਮਿੰਦਰ, ਜਿਹੜੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ, ਜਿਸ ਨੂੰ ਤਨਖਾਹ ਵੀ ਅਸੀਂ ਕਹਿੰਦੇ ਹਾਂ ਧਾਰਮਿਕ ਭਾਸ਼ਾ ਦੇ ਵਿੱਚ, ਤਾਂ ਉਹ ਜਿਹੜੀ ਤਨਖਾਹ ਅੱਜ ਮੁਕੰਮਲ ਜਿਹੜੀ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀ ਇੱਕ ਅਰਦਾਸ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਭੁੱਲ ਬਖਸ਼ਾਉਣ ਦੀ ਅਰਦਾਸ ਹੈ, ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸੁਖਬੀਰ ਬਾਦਲ ਨੇ ਉਹ ਧਾਰਮਿਕ ਜਿਹੜੇ ਆਰੋਪ ਉਹਨਾਂ ਤੇ ਲੱਗੇ ਸੀ, ਦੋਸ਼ ਨੇ, ਉਹਨਾਂ ਦੇ ਦੋਸ਼ਾਂ ਤੋਂ ਜਿਹੜੇ ਆ ਉਹ ਮੁਕਤ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰਾ ਐਸਾ ਵੀ ਤਬਕਾ ਹੈ ਪੰਥ ਦੇ ਵਿੱਚ ਜਿਹੜਾ ਕਿ ਇਸ ਤਨਖਾਹ ਨੂੰ ਵੀ ਘੱਟ ਮੰਨ ਰਿਹਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤਾਂ ਅੱਜ ਲਗਭਗ 10 ਵਜੇ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ, ਉੱਥੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਏਗੀ। ਤਾਂ ਉਹਨਾਂ ਦੇ ਨਾਲ ਉਹ ਜਿਹੜੇ ਉਸ ਵੇਲੇ ਦੀ ਕੈਬਨਿਟ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਮੰਤਰੀ ਦੇ ਅਹੁਦੇ ਤੇ ਤਾਇਨਾਤ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਲ ਹੀ ਤਨਖਾਹ ਲਗਾਈ ਗਈ ਸੀ। ਤਾਂ ਕੁੱਲ 5 ਗੁਰੂ ਘਰ ਨੇ ਜਿਹੜੇ ਕਿ ਦਰਬਾਰ ਸਾਹਿਬ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ ਔਰ ਦਮਦਮਾ ਸਾਹਿਬ, ਤਾਂ ਇਹ 5 ਗੁਰੂ ਘਰ ਸੀ ਜਿਨ੍ਹਾਂ ਦੇ ਵਿੱਚ 2-2 ਦਿਨ ਲਗਾਤਾਰ ਸੇਵਾ ਕਰਨੀ ਸੀ। ਤਾਂ ਅੱਜ ਪੂਰੇ 10 ਦਿਨ ਅਸੀਂ ਕਹਿ ਸਕਦੇ ਮੁਕੰਮਲ ਹੋਣ ਤੋਂ ਬਾਅਦ ਅੱਜ 11ਵਾਂ ਦਿਨ ਹੈ ਔਰ 11ਵੇਂ ਦਿਨ ਅੱਜ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਨਤਮਸਤਕ ਹੋ ਕੇ ਅਰਦਾਸ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਾਂ 10 ਵਜੇ ਦੇ ਕਰੀਬ ਜਿਹੜੀਆਂ ਤਸਵੀਰਾਂ ਅਸੀਂ ਦਰਸ਼ਕਾਂ ਦੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਜਿਹੜੀ ਸੇਵਾ ਕਰਨ ਤੋਂ ਬਾਅਦ ਸੁਖਬੀਰ ਬਾਦਲ ਔਰ ਜਿਹੜੇ ਹੋਰ ਉਹਨਾਂ ਦੇ ਉਸ ਵੇਲੇ ਦੀ ਸਰਕਾਰ ਦਾ ਹਿੱਸਾ ਰਹੇ ਜਿਹੜੇ ਮੰਤਰੀ ਨੇ ਸਾਬਕਾ, ਉਹ ਕਿਸ ਤਰੀਕੇ ਦੇ ਨਾਲ ਅੱਜ ਆਪਣੀ ਜਿਹੜੀ ਸੇਵਾ ਕਰਨ ਤੋਂ ਬਾਅਦ ਉੱਥੇ ਅਰਦਾਸ ਕਰਦੇ ਨਜ਼ਰ ਆਉਂਦੇ ਨੇ।
ਜੀ
ਜੀ ਪਰਮਿੰਦਰ।
ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਉੱਥੇ ਸਾਬਕਾ ਅਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ।
ਖਬਰ ਦਾ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾਈ ਜਾਵੇਗੀ। ਉਹਨਾਂ ਮੰਤਰੀ ਵੀ ਨਾਲ ਮੌਜੂਦ ਰਹਿਣਗੇ। ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ। ਪਿਛਲੇ 10 ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੋ ਕਿ ਸੇਵਾ ਨਿਭਾ ਰਹੇ ਸਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ, ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਸ ਦੇ ਬਾਅਦ ਅਖੀਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਗਈ। ਤਾਂ ਉਹਨਾਂ ਦੀ ਧਾਰਮਿਕ ਸਜ਼ਾ ਜੋ ਕਿ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਅੱਜ Sri Akal Takht Sahib ਸੁਖਬੀਰ ਸਿੰਘ ਬਾਦਲ ਨਤਮਸਤਕ ਹੋਣਗੇ, ਜਿੱਥੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਵੇਗੀ ਤੇ ਇਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਦਰਅਸਲ 2 ਦਸੰਬਰ ਨੂੰ Sri Akal Takht Sahib ਦੇ ਇਤਿਹਾਸਕ ਫਸੀਲ ਤੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਗਿਆ ਸੀ Sri Akal Takht Sahib ਦੇ ਜਥੇਦਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਤਤਕਾਲੀ ਮੰਤਰੀਆਂ ਨੂੰ ਜੋ ਕਿ ਤਨਖਾਹ ਲਗਾਈ ਗਈ ਸੀ ਤੇ ਉਸ ਦੇ ਬਾਅਦ ਚ ਵੱਖ-ਵੱਖ ਗੁਰਧਾਮਾਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਤਤਕਾਲੀ ਮੰਤਰੀਆਂ ਦੇ ਵੱਲੋਂ ਜੋ ਕਿ ਸੇਵਾ ਕੀਤੀ ਗਈ, ਤਾਂ ਉਹ ਤਨਖਾਹ, ਉਹ ਸੇਵਾ ਪੂਰੀ ਹੋ ਚੁੱਕੀ ਹੈ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੁਝ ਜਾਣਕਾਰੀ, ਕਦੋਂ ਤੱਕ ਸੁਖਬੀਰ ਸਿੰਘ ਬਾਦਲ Sri Akal Takht Sahib ਨਤਮਸਤਕ ਹੋਣਗੇ, ਹੋਰ ਕਿਹੜੇ-ਕਿਹੜੇ ਤਤਕਾਲੀ ਮੰਤਰੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ?
ਬਿਲਕੁਲ, ਦੇਖੋ ਪਰਮਿੰਦਰ, ਜਿਹੜੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ, ਜਿਸ ਨੂੰ ਤਨਖਾਹ ਵੀ ਅਸੀਂ ਕਹਿੰਦੇ ਹਾਂ ਧਾਰਮਿਕ ਭਾਸ਼ਾ ਦੇ ਵਿੱਚ, ਤਾਂ ਉਹ ਜਿਹੜੀ ਤਨਖਾਹ ਅੱਜ ਮੁਕੰਮਲ ਜਿਹੜੀ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀ ਇੱਕ ਅਰਦਾਸ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਭੁੱਲ ਬਖਸ਼ਾਉਣ ਦੀ ਅਰਦਾਸ ਹੈ, ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ sukhbir badal ਨੇ ਉਹ ਧਾਰਮਿਕ ਜਿਹੜੇ ਆਰੋਪ ਉਹਨਾਂ ਤੇ ਲੱਗੇ ਸੀ, ਦੋਸ਼ ਨੇ, ਉਹਨਾਂ ਦੇ ਦੋਸ਼ਾਂ ਤੋਂ ਜਿਹੜੇ ਆ ਉਹ ਮੁਕਤ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰਾ ਐਸਾ ਵੀ ਤਬਕਾ ਹੈ ਪੰਥ ਦੇ ਵਿੱਚ ਜਿਹੜਾ ਕਿ ਇਸ ਤਨਖਾਹ ਨੂੰ ਵੀ ਘੱਟ ਮੰਨ ਰਿਹਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤਾਂ ਅੱਜ ਲਗਭਗ 10 ਵਜੇ sukhbir badal ਜੋ ਹੈ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ, ਉੱਥੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਏਗੀ। ਤਾਂ ਉਹਨਾਂ ਦੇ ਨਾਲ ਉਹ ਜਿਹੜੇ ਉਸ ਵੇਲੇ ਦੀ ਕੈਬਨਿਟ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਮੰਤਰੀ ਦੇ ਅਹੁਦੇ ਤੇ ਤਾਇਨਾਤ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਲ ਹੀ ਤਨਖਾਹ ਲਗਾਈ ਗਈ ਸੀ। ਤਾਂ ਕੁੱਲ 5 ਗੁਰੂ ਘਰ ਨੇ ਜਿਹੜੇ ਕਿ ਦਰਬਾਰ ਸਾਹਿਬ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ ਔਰ ਦਮਦਮਾ ਸਾਹਿਬ, ਤਾਂ ਇਹ 5 ਗੁਰੂ ਘਰ ਸੀ ਜਿਨ੍ਹਾਂ ਦੇ ਵਿੱਚ ਦੋ ਦੋ ਦਿਨ ਲਗਾਤਾਰ ਸੇਵਾ ਕਰਨੀ ਸੀ। ਤਾਂ ਅੱਜ ਪੂਰੇ 10 ਦਿਨ ਅਸੀਂ ਕਹਿ ਸਕਦੇ ਮੁਕੰਮਲ ਹੋਣ ਤੋਂ ਬਾਅਦ ਅੱਜ 11ਵਾਂ ਦਿਨ ਹੈ ਔਰ 11ਵੇਂ ਦਿਨ ਅੱਜ sukhbir badal ਜੋ ਹੈ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਨਤਮਸਤਕ ਹੋ ਕੇ ਅਰਦਾਸ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਾਂ 10 ਵਜੇ ਦੇ ਕਰੀਬ ਜਿਹੜੀਆਂ ਤਸਵੀਰਾਂ ਅਸੀਂ ਦਰਸ਼ਕਾਂ ਦੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਜਿਹੜੀ ਸੇਵਾ ਕਰਨ ਤੋਂ ਬਾਅਦ sukhbir badal ਔਰ ਜਿਹੜੇ ਹੋਰ ਉਹਨਾਂ ਦੇ ਉਸ ਵੇਲੇ ਦੀ ਸਰਕਾਰ ਦਾ ਹਿੱਸਾ ਰਹੇ ਜਿਹੜੇ ਮੰਤਰੀ ਨੇ ਸਾਬਕਾ, ਉਹ ਕਿਸ ਤਰੀਕੇ ਦੇ ਨਾਲ ਅੱਜ ਆਪਣੀ ਜਿਹੜੀ ਸੇਵਾ ਕਰਨ ਤੋਂ ਬਾਅਦ ਉੱਥੇ ਅਰਦਾਸ ਕਰਦੇ ਨਜ਼ਰ ਆਉਂਦੇ ਨੇ।
ਜੀ
ਜੀ ਪਰਮਿੰਦਰ।
ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਉੱਥੇ ਸਾਬਕਾ ਅਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ।
ਖਬਰ ਦਾ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾਈ ਜਾਵੇਗੀ ਉਹਨਾਂ ਦੇ ਵੱਲੋਂ। ਸਾਬਕਾ ਅਕਾਲੀ ਮੰਤਰੀ ਵੀ ਨਾਲ ਮੌਜੂਦ ਰਹਿਣਗੇ। ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ। ਪਿਛਲੇ 10 ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੋ ਕਿ ਸੇਵਾ ਨਿਭਾ ਰਹੇ ਸਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ, ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਸ ਦੇ ਬਾਅਦ ਅਖੀਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਗਈ। ਤਾਂ ਉਹਨਾਂ ਦੀ ਧਾਰਮਿਕ ਸਜ਼ਾ ਜੋ ਕਿ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਅੱਜ Sri Akal Takht Sahib ਸੁਖਬੀਰ ਸਿੰਘ ਬਾਦਲ ਨਤਮਸਤਕ ਹੋਣਗੇ, ਜਿੱਥੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਵੇਗੀ। ਤੇ ਇਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਦਰਅਸਲ 2 ਦਸੰਬਰ ਨੂੰ Sri Akal Takht Sahib ਦੇ ਇਤਿਹਾਸਕ ਫਸੀਲ ਤੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਗਿਆ ਸੀ Sri Akal Takht Sahib ਦੇ ਜਥੇਦਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਤਤਕਾਲੀ ਮੰਤਰੀਆਂ ਨੂੰ ਜੋ ਕਿ ਤਨਖਾਹ ਲਗਾਈ ਗਈ ਸੀ ਤੇ ਉਸ ਦੇ ਬਾਅਦ ਚ ਵੱਖ-ਵੱਖ ਗੁਰਧਾਮਾਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਤਤਕਾਲੀ ਮੰਤਰੀਆਂ ਦੇ ਵੱਲੋਂ ਜੋ ਕਿ ਸੇਵਾ ਕੀਤੀ ਗਈ, ਤਾਂ ਉਹ ਤਨਖਾਹ, ਉਹ ਸੇਵਾ ਪੂਰੀ ਹੋ ਚੁੱਕੀ ਹੈ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੁਝ ਜਾਣਕਾਰੀ, ਕਦੋਂ ਤੱਕ ਸੁਖਬੀਰ ਸਿੰਘ ਬਾਦਲ Sri Akal Takht Sahib ਨਤਮਸਤਕ ਹੋਣਗੇ, ਹੋਰ ਕਿਹੜੇ-ਕਿਹੜੇ ਤਤਕਾਲੀ ਮੰਤਰੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ?
ਬਿਲਕੁਲ, ਦੇਖੋ ਪਰਮਿੰਦਰ, ਜਿਹੜੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ, ਜਿਸ ਨੂੰ ਤਨਖਾਹ ਵੀ ਅਸੀਂ ਕਹਿੰਦੇ ਹਾਂ ਧਾਰਮਿਕ ਭਾਸ਼ਾ ਦੇ ਵਿੱਚ, ਤਾਂ ਉਹ ਜਿਹੜੀ ਤਨਖਾਹ ਅੱਜ ਮੁਕੰਮਲ ਜਿਹੜੀ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀ ਇੱਕ ਅਰਦਾਸ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਭੁੱਲ ਬਖਸ਼ਾਉਣ ਦੀ ਅਰਦਾਸ ਹੈ, ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸੁਖਬੀਰ ਬਾਦਲ ਨੇ ਉਹ ਧਾਰਮਿਕ ਜਿਹੜੇ ਆਰੋਪ ਉਹਨਾਂ ਤੇ ਲੱਗੇ ਸੀ, ਦੋਸ਼ ਨੇ, ਉਹਨਾਂ ਦੇ ਦੋਸ਼ਾਂ ਤੋਂ ਜਿਹੜੇ ਆ ਉਹ ਮੁਕਤ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰਾ ਐਸਾ ਵੀ ਤਬਕਾ ਹੈ ਪੰਥ ਦੇ ਵਿੱਚ ਜਿਹੜਾ ਕਿ ਇਸ ਤਨਖਾਹ ਨੂੰ ਵੀ ਘੱਟ ਮੰਨ ਰਿਹਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤਾਂ ਅੱਜ ਲਗਭਗ 10 ਵਜੇ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ, ਉੱਥੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਏਗੀ। ਤਾਂ ਉਹਨਾਂ ਦੇ ਨਾਲ ਉਹ ਜਿਹੜੇ ਉਸ ਵੇਲੇ ਦੀ ਕੈਬਨਿਟ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਮੰਤਰੀ ਦੇ ਅਹੁਦੇ ਤੇ ਤਾਇਨਾਤ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਲ ਹੀ ਤਨਖਾਹ ਲਗਾਈ ਗਈ ਸੀ। ਤਾਂ ਕੁੱਲ 5 ਗੁਰੂ ਘਰ ਨੇ ਜਿਹੜੇ ਕਿ ਦਰਬਾਰ ਸਾਹਿਬ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ ਔਰ ਦਮਦਮਾ ਸਾਹਿਬ, ਤਾਂ ਇਹ 5 ਗੁਰੂ ਘਰ ਸੀ ਜਿਨ੍ਹਾਂ ਦੇ ਵਿੱਚ ਦੋ ਦੋ ਦਿਨ ਲਗਾਤਾਰ ਸੇਵਾ ਕਰਨੀ ਸੀ। ਤਾਂ ਅੱਜ ਪੂਰੇ 10 ਦਿਨ ਅਸੀਂ ਕਹਿ ਸਕਦੇ ਮੁਕੰਮਲ ਹੋਣ ਤੋਂ ਬਾਅਦ ਅੱਜ 11ਵਾਂ ਦਿਨ ਹੈ ਔਰ 11ਵੇਂ ਦਿਨ ਅੱਜ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਨਤਮਸਤਕ ਹੋ ਕੇ ਅਰਦਾਸ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਾਂ 10 ਵਜੇ ਦੇ ਕਰੀਬ ਜਿਹੜੀਆਂ ਤਸਵੀਰਾਂ ਅਸੀਂ ਦਰਸ਼ਕਾਂ ਦੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਜਿਹੜੀ ਸੇਵਾ ਕਰਨ ਤੋਂ ਬਾਅਦ ਸੁਖਬੀਰ ਬਾਦਲ ਔਰ ਜਿਹੜੇ ਹੋਰ ਉਹਨਾਂ ਦੇ ਉਸ ਵੇਲੇ ਦੀ ਸਰਕਾਰ ਦਾ ਹਿੱਸਾ ਰਹੇ ਜਿਹੜੇ ਮੰਤਰੀ ਨੇ ਸਾਬਕਾ, ਉਹ ਕਿਸ ਤਰੀਕੇ ਦੇ ਨਾਲ ਅੱਜ ਆਪਣੀ ਜਿਹੜੀ ਸੇਵਾ ਕਰਨ ਤੋਂ ਬਾਅਦ ਉੱਥੇ ਅਰਦਾਸ ਕਰਦੇ ਨਜ਼ਰ ਆਉਂਦੇ ਨੇ।
ਜੀ
ਜੀ ਪਰਮਿੰਦਰ।
ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਉੱਥੇ ਸਾਬਕਾ ਅਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ।
ਖਬਰ ਦਾ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾਈ ਜਾਵੇਗੀ ਉਹਨਾਂ ਦੇ ਵੱਲੋਂ। ਸਾਬਕਾ ਅਕਾਲੀ ਮੰਤਰੀ ਵੀ ਨਾਲ ਮੌਜੂਦ ਰਹਿਣਗੇ। ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ। ਪਿਛਲੇ 10 ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੋ ਕਿ ਸੇਵਾ ਨਿਭਾ ਰਹੇ ਸਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ, ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਸ ਦੇ ਬਾਅਦ ਅਖੀਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਗਈ। ਤਾਂ ਉਹਨਾਂ ਦੀ ਧਾਰਮਿਕ ਸਜ਼ਾ ਜੋ ਕਿ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਅੱਜ Sri Akal Takht Sahib ਸੁਖਬੀਰ ਸਿੰਘ ਬਾਦਲ ਨਤਮਸਤਕ ਹੋਣਗੇ, ਜਿੱਥੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਵੇਗੀ। ਤੇ ਇਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਦਰਅਸਲ 2 ਦਸੰਬਰ ਨੂੰ Sri Akal Takht Sahib ਦੇ ਇਤਿਹਾਸਕ ਫਸੀਲ ਤੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਗਿਆ ਸੀ Sri Akal Takht Sahib ਦੇ ਜਥੇਦਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਤਤਕਾਲੀ ਮੰਤਰੀਆਂ ਨੂੰ ਜੋ ਕਿ ਤਨਖਾਹ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਚ ਵੱਖ-ਵੱਖ ਗੁਰਧਾਮਾਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਤਤਕਾਲੀ ਮੰਤਰੀਆਂ ਦੇ ਵੱਲੋਂ ਜੋ ਕਿ ਸੇਵਾ ਕੀਤੀ ਗਈ, ਤਾਂ ਉਹ ਤਨਖਾਹ, ਉਹ ਸੇਵਾ ਪੂਰੀ ਹੋ ਚੁੱਕੀ ਹੈ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੋਈ ਜਾਣਕਾਰੀ, ਕਦੋਂ ਤੱਕ ਸੁਖਬੀਰ ਸਿੰਘ ਬਾਦਲ Sri Akal Takht Sahib ਨਤਮਸਤਕ ਹੋਣਗੇ, ਹੋਰ ਕਿਹੜੇ-ਕਿਹੜੇ ਤਤਕਾਲੀ ਮੰਤਰੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ?
ਬਿਲਕੁਲ, ਦੇਖੋ ਪਰਮਿੰਦਰ, ਜਿਹੜੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ, ਜਿਸ ਨੂੰ ਤਨਖਾਹ ਵੀ ਅਸੀਂ ਕਹਿੰਦੇ ਹਾਂ ਧਾਰਮਿਕ ਭਾਸ਼ਾ ਦੇ ਵਿੱਚ, ਤਾਂ ਉਹ ਜਿਹੜੀ ਤਨਖਾਹ ਅੱਜ ਮੁਕੰਮਲ ਜਿਹੜੀ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀ ਇੱਕ ਅਰਦਾਸ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਭੁੱਲ ਬਖਸ਼ਾਉਣ ਦੀ ਅਰਦਾਸ ਹੈ, ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸੁਖਬੀਰ ਬਾਦਲ ਨੇ ਉਹ ਧਾਰਮਿਕ ਜਿਹੜੇ ਆਰੋਪ ਉਹਨਾਂ ਤੇ ਲੱਗੇ ਸੀ, ਦੋਸ਼ ਨੇ, ਉਹਨਾਂ ਦੇ ਦੋਸ਼ਾਂ ਤੋਂ ਜਿਹੜੇ ਆ ਉਹ ਮੁਕਤ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰਾ ਐਸਾ ਵੀ ਤਬਕਾ ਹੈ ਪੰਥ ਦੇ ਵਿੱਚ ਜਿਹੜਾ ਕਿ ਇਸ ਤਨਖਾਹ ਨੂੰ ਵੀ ਘੱਟ ਮੰਨ ਰਿਹਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤਾਂ ਅੱਜ ਲਗਭਗ 10 ਵਜੇ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ, ਉੱਥੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਏਗੀ। ਤਾਂ ਉਹਨਾਂ ਦੇ ਨਾਲ ਉਹ ਜਿਹੜੇ ਉਸ ਵੇਲੇ ਦੀ ਕੈਬਨਿਟ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਮੰਤਰੀ ਦੇ ਅਹੁਦੇ ਤੇ ਤਾਇਨਾਤ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਲ ਹੀ ਤਨਖਾਹ ਲਗਾਈ ਗਈ ਸੀ। ਤਾਂ ਕੁੱਲ 5 ਗੁਰੂ ਘਰ ਨੇ ਜਿਹੜੇ ਕਿ ਦਰਬਾਰ ਸਾਹਿਬ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ ਔਰ ਦਮਦਮਾ ਸਾਹਿਬ, ਤਾਂ ਇਹ 5 ਗੁਰੂ ਘਰ ਸੀ ਜਿਨ੍ਹਾਂ ਦੇ ਵਿੱਚ ਦੋ ਦੋ ਦਿਨ ਲਗਾਤਾਰ ਸੇਵਾ ਕਰਨੀ ਸੀ। ਤਾਂ ਅੱਜ ਪੂਰੇ 10 ਦਿਨ ਅਸੀਂ ਕਹਿ ਸਕਦੇ ਮੁਕੰਮਲ ਹੋਣ ਤੋਂ ਬਾਅਦ ਅੱਜ 11ਵਾਂ ਦਿਨ ਹੈ ਔਰ 11ਵੇਂ ਦਿਨ ਅੱਜ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਨਤਮਸਤਕ ਹੋ ਕੇ ਅਰਦਾਸ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਾਂ 10 ਵਜੇ ਦੇ ਕਰੀਬ ਜਿਹੜੀਆਂ ਤਸਵੀਰਾਂ ਅਸੀਂ ਦਰਸ਼ਕਾਂ ਦੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਜਿਹੜੀ ਸੇਵਾ ਕਰਨ ਤੋਂ ਬਾਅਦ ਸੁਖਬੀਰ ਬਾਦਲ ਔਰ ਜਿਹੜੇ ਹੋਰ ਉਹਨਾਂ ਦੇ ਉਸ ਵੇਲੇ ਦੀ ਸਰਕਾਰ ਦਾ ਹਿੱਸਾ ਰਹੇ ਜਿਹੜੇ ਮੰਤਰੀ ਨੇ ਸਾਬਕਾ, ਉਹ ਕਿਸ ਤਰੀਕੇ ਦੇ ਨਾਲ ਅੱਜ ਆਪਣੀ ਜਿਹੜੀ ਸੇਵਾ ਕਰਨ ਤੋਂ ਬਾਅਦ ਉੱਥੇ ਅਰਦਾਸ ਕਰਦੇ ਨਜ਼ਰ ਆਉਂਦੇ ਨੇ।
ਜੀ
ਜੀ ਪਰਮਿੰਦਰ।
ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਉੱਥੇ ਸਾਬਕਾ ਅਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ।
ਖਬਰਦਾਰ, Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾਈ ਜਾਵੇਗੀ ਉਹਨਾਂ ਦੇ ਵੱਲੋਂ। ਸਾਬਕਾ ਅਕਾਲੀ ਮੰਤਰੀ ਵੀ ਨਾਲ ਮੌਜੂਦ ਰਹਿਣਗੇ। ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ। ਪਿਛਲੇ 10 ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੋ ਕਿ ਸੇਵਾ ਨਿਭਾ ਰਹੇ ਸਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ, ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਸ ਦੇ ਬਾਅਦ ਅਖੀਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਗਈ। ਤਾਂ ਉਹਨਾਂ ਦੀ ਧਾਰਮਿਕ ਸਜ਼ਾ ਜੋ ਕਿ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਅੱਜ Sri Akal Takht Sahib ਸੁਖਬੀਰ ਸਿੰਘ ਬਾਦਲ ਨਤਮਸਤਕ ਹੋਣਗੇ, ਜਿੱਥੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਵੇਗੀ। ਤੇ ਇਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਦਰਅਸਲ 2 ਦਸੰਬਰ ਨੂੰ Sri Akal Takht Sahib ਦੇ ਇਤਿਹਾਸਕ ਫਸੀਲ ਤੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਗਿਆ ਸੀ Sri Akal Takht Sahib ਦੇ ਜਥੇਦਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਤਤਕਾਲੀ ਮੰਤਰੀਆਂ ਨੂੰ ਜੋ ਕਿ ਤਨਖਾਹ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਚ ਵੱਖ-ਵੱਖ ਗੁਰਧਾਮਾਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਤਤਕਾਲੀ ਮੰਤਰੀਆਂ ਦੇ ਵੱਲੋਂ ਜੋ ਕਿ ਸੇਵਾ ਕੀਤੀ ਗਈ, ਤਾਂ ਉਹ ਤਨਖਾਹ, ਉਹ ਸੇਵਾ ਪੂਰੀ ਹੋ ਚੁੱਕੀ ਹੈ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੋਈ ਜਾਣਕਾਰੀ, ਕਦੋਂ ਤੱਕ ਸੁਖਬੀਰ ਸਿੰਘ ਬਾਦਲ Sri Akal Takht Sahib ਨਤਮਸਤਕ ਹੋਣਗੇ, ਹੋਰ ਕਿਹੜੇ-ਕਿਹੜੇ ਤਤਕਾਲੀ ਮੰਤਰੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ?
ਬਿਲਕੁਲ, ਦੇਖੋ ਪਰਮਿੰਦਰ, ਜਿਹੜੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ, ਜਿਸ ਨੂੰ ਤਨਖਾਹ ਵੀ ਅਸੀਂ ਕਹਿੰਦੇ ਹਾਂ ਧਾਰਮਿਕ ਭਾਸ਼ਾ ਦੇ ਵਿੱਚ, ਤਾਂ ਉਹ ਜਿਹੜੀ ਤਨਖਾਹ ਅੱਜ ਮੁਕੰਮਲ ਜਿਹੜੀ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀ ਇੱਕ ਅਰਦਾਸ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਭੁੱਲ ਬਖਸ਼ਾਉਣ ਦੀ ਅਰਦਾਸ ਹੈ, ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸੁਖਬੀਰ ਬਾਦਲ ਨੇ ਉਹ ਧਾਰਮਿਕ ਜਿਹੜੇ ਆਰੋਪ ਉਹਨਾਂ ਤੇ ਲੱਗੇ ਸੀ, ਦੋਸ਼ ਨੇ, ਉਹਨਾਂ ਦੇ ਦੋਸ਼ਾਂ ਤੋਂ ਜਿਹੜੇ ਆ ਉਹ ਮੁਕਤ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰਾ ਐਸਾ ਵੀ ਤਬਕਾ ਹੈ ਪੰਥ ਦੇ ਵਿੱਚ ਜਿਹੜਾ ਕਿ ਇਸ ਤਨਖਾਹ ਨੂੰ ਵੀ ਘੱਟ ਮੰਨ ਰਿਹਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤਾਂ ਅੱਜ ਲਗਭਗ 10 ਵਜੇ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ, ਉੱਥੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਏਗੀ। ਤਾਂ ਉਹਨਾਂ ਦੇ ਨਾਲ ਉਹ ਜਿਹੜੇ ਉਸ ਵੇਲੇ ਦੀ ਕੈਬਨਿਟ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਮੰਤਰੀ ਦੇ ਅਹੁਦੇ ਤੇ ਤਾਇਨਾਤ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਲ ਹੀ ਤਨਖਾਹ ਲਗਾਈ ਗਈ ਸੀ। ਤਾਂ ਕੁੱਲ 5 ਗੁਰੂ ਘਰ ਨੇ ਜਿਹੜੇ ਕਿ ਦਰਬਾਰ ਸਾਹਿਬ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ ਔਰ ਦਮਦਮਾ ਸਾਹਿਬ, ਤਾਂ ਇਹ 5 ਗੁਰੂ ਘਰ ਸੀ ਜਿਨ੍ਹਾਂ ਦੇ ਵਿੱਚ 2-2 ਦਿਨ ਲਗਾਤਾਰ ਸੇਵਾ ਕਰਨੀ ਸੀ। ਤਾਂ ਅੱਜ ਪੂਰੇ 10 ਦਿਨ ਅਸੀਂ ਕਹਿ ਸਕਦੇ ਮੁਕੰਮਲ ਹੋਣ ਤੋਂ ਬਾਅਦ ਅੱਜ 11ਵਾਂ ਦਿਨ ਹੈ ਔਰ 11ਵੇਂ ਦਿਨ ਅੱਜ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਨਤਮਸਤਕ ਹੋ ਕੇ ਅਰਦਾਸ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਾਂ 10 ਵਜੇ ਦੇ ਕਰੀਬ ਜਿਹੜੀਆਂ ਤਸਵੀਰਾਂ ਅਸੀਂ ਦਰਸ਼ਕਾਂ ਦੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਜਿਹੜੀ ਸੇਵਾ ਕਰਨ ਤੋਂ ਬਾਅਦ ਸੁਖਬੀਰ ਬਾਦਲ ਔਰ ਜਿਹੜੇ ਹੋਰ ਉਹਨਾਂ ਦੇ ਉਸ ਵੇਲੇ ਦੀ ਸਰਕਾਰ ਦਾ ਹਿੱਸਾ ਰਹੇ ਜਿਹੜੇ ਮੰਤਰੀ ਨੇ ਸਾਬਕਾ, ਉਹ ਕਿਸ ਤਰੀਕੇ ਦੇ ਨਾਲ ਅੱਜ ਆਪਣੀ ਜਿਹੜੀ ਸੇਵਾ ਕਰਨ ਤੋਂ ਬਾਅਦ ਉੱਥੇ ਅਰਦਾਸ ਕਰਦੇ ਨਜ਼ਰ ਆਉਂਦੇ ਨੇ।
ਜੀ
ਜੀ ਪਰਮਿੰਦਰ।
ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਉੱਥੇ ਸਾਬਕਾ ਅਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ।
ਖਬਰਦਾਰ, Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾਈ ਜਾਵੇਗੀ ਉਹਨਾਂ ਦੇ ਵੱਲੋਂ। ਸਾਬਕਾ ਅਕਾਲੀ ਮੰਤਰੀ ਵੀ ਨਾਲ ਮੌਜੂਦ ਰਹਿਣਗੇ। ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ। ਪਿਛਲੇ 10 ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੋ ਕਿ ਸੇਵਾ ਨਿਭਾ ਰਹੇ ਸਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ, ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਸ ਦੇ ਬਾਅਦ ਅਖੀਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਗਈ। ਤਾਂ ਉਹਨਾਂ ਦੀ ਧਾਰਮਿਕ ਸਜ਼ਾ ਜੋ ਕਿ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਅੱਜ Sri Akal Takht Sahib ਸੁਖਬੀਰ ਸਿੰਘ ਬਾਦਲ ਨਤਮਸਤਕ ਹੋਣਗੇ, ਜਿੱਥੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਵੇਗੀ ਤੇ ਇਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਦਰਅਸਲ 2 ਦਸੰਬਰ ਨੂੰ Sri Akal Takht Sahib ਦੇ ਇਤਿਹਾਸਕ ਫਸੀਲ ਤੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਗਿਆ ਸੀ Sri Akal Takht Sahib ਦੇ ਜਥੇਦਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਤਤਕਾਲੀ ਮੰਤਰੀਆਂ ਨੂੰ ਜੋ ਕਿ ਤਨਖਾਹ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਚ ਵੱਖ-ਵੱਖ ਗੁਰਧਾਮਾਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਤਤਕਾਲੀ ਮੰਤਰੀਆਂ ਦੇ ਵੱਲੋਂ ਜੋ ਕਿ ਸੇਵਾ ਕੀਤੀ ਗਈ, ਤਾਂ ਉਹ ਤਨਖਾਹ, ਉਹ ਸੇਵਾ ਪੂਰੀ ਹੋ ਚੁੱਕੀ ਹੈ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੋਈ ਜਾਣਕਾਰੀ, ਕਦੋਂ ਤੱਕ ਸੁਖਬੀਰ ਸਿੰਘ ਬਾਦਲ Sri Akal Takht Sahib ਨਤਮਸਤਕ ਹੋਣਗੇ, ਹੋਰ ਕਿਹੜੇ-ਕਿਹੜੇ ਤਤਕਾਲੀ ਮੰਤਰੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ?
ਬਿਲਕੁਲ, ਦੇਖੋ ਪਰਮਿੰਦਰ, ਜਿਹੜੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ, ਜਿਸ ਨੂੰ ਤਨਖਾਹ ਵੀ ਅਸੀਂ ਕਹਿੰਦੇ ਹਾਂ ਧਾਰਮਿਕ ਭਾਸ਼ਾ ਦੇ ਵਿੱਚ, ਤਾਂ ਉਹ ਜਿਹੜੀ ਤਨਖਾਹ ਅੱਜ ਮੁਕੰਮਲ ਜਿਹੜੀ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀ ਇੱਕ ਅਰਦਾਸ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਭੁੱਲ ਬਖਸ਼ਾਉਣ ਦੀ ਅਰਦਾਸ ਹੈ, ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸੁਖਬੀਰ ਬਾਦਲ ਨੇ ਉਹ ਧਾਰਮਿਕ ਜਿਹੜੇ ਆਰੋਪ ਉਹਨਾਂ ਤੇ ਲੱਗੇ ਸੀ, ਦੋਸ਼ ਨੇ, ਉਹਨਾਂ ਦੇ ਦੋਸ਼ਾਂ ਤੋਂ ਜਿਹੜੇ ਆ ਉਹ ਮੁਕਤ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰਾ ਐਸਾ ਵੀ ਤਬਕਾ ਹੈ ਪੰਥ ਦੇ ਵਿੱਚ ਜਿਹੜਾ ਕਿ ਇਸ ਤਨਖਾਹ ਨੂੰ ਵੀ ਘੱਟ ਮੰਨ ਰਿਹਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤਾਂ ਅੱਜ ਲਗਭਗ 10 ਵਜੇ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ, ਉੱਥੇ ਉਹਨਾਂ ਵੱਲੋਂ ਅਰਦਾਸ ਕੀਤੀ ਜਾਏਗੀ। ਤਾਂ ਉਹਨਾਂ ਦੇ ਨਾਲ ਉਹ ਜਿਹੜੇ ਉਸ ਵੇਲੇ ਦੀ ਕੈਬਨਿਟ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਮੰਤਰੀ ਦੇ ਅਹੁਦੇ ਤੇ ਤਾਇਨਾਤ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਲ ਹੀ ਤਨਖਾਹ ਲਗਾਈ ਗਈ ਸੀ। ਤਾਂ ਕੁੱਲ 5 ਗੁਰੂ ਘਰ ਨੇ ਜਿਹੜੇ ਕਿ ਦਰਬਾਰ ਸਾਹਿਬ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਅਨੰਦਪੁਰ ਸਾਹਿਬ, ਮੁਕਤਸਰ ਸਾਹਿਬ, ਫਤਿਹਗੜ੍ਹ ਸਾਹਿਬ ਔਰ ਦਮਦਮਾ ਸਾਹਿਬ, ਤਾਂ ਇਹ 5 ਗੁਰੂ ਘਰ ਸੀ ਜਿਨ੍ਹਾਂ ਦੇ ਵਿੱਚ ਦੋ ਦੋ ਦਿਨ ਲਗਾਤਾਰ ਸੇਵਾ ਕਰਨੀ ਸੀ। ਤਾਂ ਅੱਜ ਪੂਰੇ 10 ਦਿਨ ਅਸੀਂ ਕਹਿ ਸਕਦੇ ਮੁਕੰਮਲ ਹੋਣ ਤੋਂ ਬਾਅਦ ਅੱਜ 11ਵਾਂ ਦਿਨ ਹੈ ਔਰ 11ਵੇਂ ਦਿਨ ਅੱਜ ਸੁਖਬੀਰ ਬਾਦਲ ਜੋ ਹੈ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਨਤਮਸਤਕ ਹੋ ਕੇ ਅਰਦਾਸ ਜਿਹੜੀ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਾਂ 10 ਵਜੇ ਦੇ ਕਰੀਬ ਜਿਹੜੀਆਂ ਤਸਵੀਰਾਂ ਅਸੀਂ ਦਰਸ਼ਕਾਂ ਦੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਪੂਰੀ ਜਿਹੜੀ ਸੇਵਾ ਕਰਨ ਤੋਂ ਬਾਅਦ ਸੁਖਬੀਰ ਬਾਦਲ ਔਰ ਜਿਹੜੇ ਹੋਰ ਉਹਨਾਂ ਦੇ ਉਸ ਵੇਲੇ ਦੀ ਸਰਕਾਰ ਦਾ ਹਿੱਸਾ ਰਹੇ ਜਿਹੜੇ ਮੰਤਰੀ ਨੇ ਸਾਬਕਾ, ਉਹ ਕਿਸ ਤਰੀਕੇ ਦੇ ਨਾਲ ਅੱਜ ਆਪਣੀ ਜਿਹੜੀ ਸੇਵਾ ਕਰਨ ਤੋਂ ਬਾਅਦ ਉੱਥੇ ਅਰਦਾਸ ਕਰਦੇ ਨਜ਼ਰ ਆਉਂਦੇ ਨੇ।
ਜੀ
ਜੀ ਪਰਮਿੰਦਰ।
ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੱਜ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਉਹਨਾਂ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਉੱਥੇ ਸਾਬਕਾ ਅਕਾਲੀ ਮੰਤਰੀ ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ।
ਖਬਰ ਦਾ Sri Akal Takht Sahib ਨਤਮਸਤਕ ਹੋਣਗੇ ਸੁਖਬੀਰ ਸਿੰਘ ਬਾਦਲ। ਧਾਰਮਿਕ ਸਜ਼ਾ ਪੂਰੀ ਹੋਣ ਤੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਵਾਈ ਜਾਵੇਗੀ ਉਹਨਾਂ ਦੇ ਵੱਲੋਂ। ਸਾਬਕਾ ਅਕਾਲੀ ਮੰਤਰੀ ਵੀ ਨਾਲ ਮੌਜੂਦ ਰਹਿਣਗੇ। ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗੀ ਸੀ। ਪਿਛਲੇ 10 ਦਿਨਾਂ ਤੋਂ ਲਗਾਤਾਰ ਸੁਖਬੀਰ ਸਿੰਘ ਬਾਦਲ ਜੋ ਕਿ ਸੇਵਾ ਨਿਭਾ ਰਹੇ ਸਨ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ, ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਫਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਸ ਦੇ ਬਾਅਦ ਅਖੀਰ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸੇਵਾ ਕੀਤੀ ਗਈ। ਤਾਂ ਉਹਨਾਂ ਦੀ ਧਾਰਮਿਕ ਸਜ਼ਾ ਜੋ ਕਿ ਪੂਰੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਅੱਜ Sri Akal Takht Sahib ਸੁਖਬੀਰ ਸਿੰਘ ਬਾਦਲ ਨਤਮਸਤਕ ਹੋਣਗੇ, ਜਿੱਥੇ ਕਿ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਜਾਵੇਗੀ। ਤੇ ਇਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਰਦਾਸ ਕਰਵਾਈ ਜਾਵੇਗੀ। ਦਰਅਸਲ 2 ਦਸੰਬਰ ਨੂੰ Sri Akal Takht Sahib ਦੇ ਇਤਿਹਾਸਕ ਫਸੀਲ ਤੋਂ ਜੋ ਕਿ ਵੱਡਾ ਫੈਸਲਾ ਸੁਣਾਇਆ ਗਿਆ ਸੀ Sri Akal Takht Sahib ਦੇ ਜਥੇਦਾਰ ਦੇ ਵੱਲੋਂ, ਸੁਖਬੀਰ ਸਿੰਘ ਬਾਦਲ ਸਮੇਤ ਤਮਾਮ ਤਤਕਾਲੀ ਮੰਤਰੀਆਂ ਨੂੰ ਜੋ ਕਿ ਤਨਖਾਹ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਚ ਵੱਖ-ਵੱਖ ਗੁਰਧਾਮਾਂ ਤੇ ਸੁਖਬੀਰ ਸਿੰਘ ਬਾਦਲ ਸਮੇਤ ਤਤਕਾਲੀ ਮੰਤਰੀਆਂ ਦੇ ਵੱਲੋਂ ਜੋ ਕਿ ਸੇਵਾ ਕੀਤੀ ਗਈ, ਤਾਂ ਉਹ ਤਨਖਾਹ, ਉਹ ਸੇਵਾ ਪੂਰੀ ਹੋ ਚੁੱਕੀ ਹੈ ਤੇ ਉਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਅੱਜ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਗੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਕੀ ਕੋਈ ਜਾਣਕਾਰੀ, ਕਦੋਂ ਤੱਕ ਸੁਖਬੀਰ ਸਿੰਘ ਬਾਦਲ Sri Akal Takht Sahib ਨਤਮਸਤਕ ਹੋਣਗੇ, ਹੋਰ ਕਿਹੜੇ-ਕਿਹੜੇ ਤਤਕਾਲੀ ਮੰਤਰੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ?
ਬਿਲਕੁਲ, ਦੇਖੋ ਪਰਮਿੰਦਰ, ਜਿਹੜੀ ਸੁਖਬੀਰ ਬਾਦਲ ਨੂੰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਧਾਰਮਿਕ ਸਜ਼ਾ ਲਗਾਈ ਗਈ ਸੀ, ਜਿਸ ਨੂੰ ਤਨਖਾਹ ਵੀ ਅਸੀਂ ਕਹਿੰਦੇ ਹਾਂ ਧਾਰਮਿਕ ਭਾਸ਼ਾ ਦੇ ਵਿੱਚ, ਤਾਂ ਉਹ ਜਿਹੜੀ ਤਨਖਾਹ ਅੱਜ ਮੁਕੰਮਲ ਜਿਹੜੀ ਕਰਨ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਜਿਹੜੀ ਇੱਕ ਅਰਦਾਸ ਕਰਨੀ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਭੁੱਲ ਬਖਸ਼ਾਉਣ ਦੀ ਅਰਦਾਸ ਹੈ, ਉਸ ਤੋਂ ਬਾਅਦ ਹੀ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ sukhbir badal ਨੇ ਉਹ ਧਾਰਮਿਕ ਜਿਹੜੇ ਆਰੋਪ ਉਹਨਾਂ ਤੇ ਲੱਗੇ ਸੀ, ਦੋਸ਼ ਨੇ, ਉਹਨਾਂ ਦੇ ਦੋਸ਼ਾਂ ਤੋਂ ਜਿਹੜੇ ਆ ਉਹ ਮੁਕਤ ਹੋ ਚੁੱਕੇ ਨੇ। ਹਾਲਾਂਕਿ ਬਹੁਤ ਸਾਰਾ ਐਸਾ ਵੀ ਤਬਕਾ ਹੈ ਪੰਥ ਦੇ ਵਿੱਚ ਜਿਹੜਾ ਕਿ ਇਸ ਤਨਖਾਹ ਨੂੰ ਵੀ ਘੱਟ ਮੰਨ ਰਿਹਾ, ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ। ਤਾਂ ਅੱਜ ਲਗਭਗ 10 ਵਜੇ sukhbir badal ਜੋ ਹੈ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੇ, ਉੱਥੇ ਉਹਨਾਂ ਵੱਲੋਂ ਅਰਦਾਸ।